ਗਿੱਧਾ।
ਜ਼ੋਰਦਾਰ ਕਲੈਪਿੰਗ ਹੋ ਜੇ ਗਿੱਧੇ ਦੀਆਂ ਮੁਟਿਆਰਾਂ ਦੇ ਲਈ।
ਜਾਗੋ ਜਾਗਦਿਆਂ ਦਾ ਬਈ ਹੁਣ ਜਾਗੋ ਆਈਆ, ਬੱਲੇ ਬਈ ਹੁਣ ਜਾਗੋ ਆਈਆ। ਤੇਰੇ ਵਿਹੜੇ 'ਚ ਖਾਣਾ ਲਾਵਾਂਗੇ, ਤੇਰੀ ਨੰਦ ਕੌਰ ਨੂੰ ਨਚਾਵਾਂਗੇ, ਉਹਨੂੰ ਦੁੱਧ ਦਾ ਗਲਾਸ ਪਿਆ ਲੈ ਵੇ। ਜਾਗੋ ਆਈਆ, ਬੱਲੇ ਬਈ ਹੁਣ ਜਾਗੋ ਆਈਆ, ਸ਼ਾਵਾ ਬਈ ਹੁਣ ਜਾਗੋ ਆਈਆ।
ਸਭ ਨੂੰ ਪਹਿਲਾਂ ਤਾਂ ਮੇਰੀ ਤਰਫੋਂ, ਨਾਨਕਸਰ ਪਰਿਵਾਰ ਦੀ ਤਰਫੋਂ ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਨਾਨਕਸਰ ਅਕੈਡਮੀ 'ਚ ਬਹੁਤ ਵੱਡਾ ਦਿਨ ਸੀ, ਕਿਉਂਕਿ ਅੱਜ ਇੱਥੇ ਨਾ ਸਾਲਾਨਾ ਫੰਕਸ਼ਨ ਸੀ, ਸਕੂਲ ਦਾ ਸਾਲਾਨਾ ਫੰਕਸ਼ਨ, ਜਿਸ ਦੀ ਹਰ ਕਿਸੇ ਨੂੰ ਇੰਤਜ਼ਾਰ
ਅਮਰੀਕ ਸਿੰਘ ਜੀ, please come on the stage.
ਇਹ ਕੀ ਕਹਿੰਦੇ ਨੇ, ਬਹੁਤ ਬੱਚਿਆਂ ਦੀ ਮਿਹਨਤ ਹੈ, ਟੀਚਰਸ ਦੀ ਮਿਹਨਤ ਹੈ। ਇਹ ਸਿਰਫ ਇੱਕ ਦਿਨ ਦੀ ਗੱਲ ਨਹੀਂ, ਇਹ ਬਹੁਤ ਦਿਨਾਂ ਦੀ, ਪੂਰੇ ਸਾਲ ਦੀ ਮਿਹਨਤ ਹੁੰਦੀ ਹੈ ਤੇ ਬੱਚਿਆਂ ਨੇ ਬਹੁਤ ਅੱਛਾ ਸ਼ੋਕੇਸ ਕੀਤਾ ਹੈ, ਬੜੇ ਅੱਛੇ ਆਪਣੇ ਟੈਲੈਂਟਸ ਦਿਖਾਏ ਨੇ ਔਰ ਸਾਰਿਆਂ ਦਾ ਮੈਂ ਧੰਨਵਾਦ ਕਰਨੀ ਹੈ, ਪੈਰੈਂਟਸ ਦਾ ਵੀ, ਜਿਨ੍ਹਾਂ ਨੇ ਐਨਕਰੇਜ ਕੀਤਾ ਬੱਚਿਆਂ ਨੂੰ ਕਿ ਬੱਚੇ ਇੱਥੇ ਪਾਰਟੀਸਪੇਟ ਕਰਨ, ਔਰ ਟੀਚਰਸ the thank you ਕਰਨੀ ਆ, ਗਰਾਊਂਡ ਸਟਾਫ ਦਾ, ਮੇਰੇ ਆਰਟ ਐਂਡ ਕਰਾਫਟ ਟੀਚਰ, ਸਭ ਦਾ, ਪੂਰੇ ਸਟਾਫ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਨੀ ਆ।
ਅਮਰੀਕ ਸਿੰਘ Sound Management. ਗੁਪਤਾ ਜੀ also please.
ਉਹ ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ, ਉਹ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਉਹ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ। ਉਹ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਓ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਬਈ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮਟਿਆਰੇ।
ਜੀ ਆਇਆਂ ਨੂੰ ਸਭ ਨੂੰ ਜੀ। ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਹੁੰਦੇ ਰਹਿਣ ਅੱਗੇ ਵੀ। ਤੇ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਪ੍ਰਿੰਸੀਪਲ ਇੱਥੇ ਰਹਿ ਕੇ ਗਏ ਪਹਿਲੇ, ਮੈਡਮ ਜਾਂ ਸਰ ਨੇ, ਤੇ ਉਹ ਅਜੇ ਵੀ ਜੁੜੇ ਹੋਏ ਨੇ। ਇਹ ਬੜੀ ਵੱਡੀ ਦੇਣ ਹੁੰਦੀ ਆ ਨਾਨਕਸਰ ਨਾਲ ਜੁੜੇ ਹੋਏ ਜਿਵੇਂ। ਤੇ ਇਸੇ ਤਰ੍ਹਾਂ ਕਿਰਪਾ ਵਰਦੀ, ਮਤਲਬ ਵੀ ਅੱਗੇ ਤੋਂ ਅੱਗੇ ਬੱਚੇ ਜਿਹੜੇ ਮਾਹੌਲ 'ਚ ਮਤਲਬ ਵੀ ਪਲਦੇ ਆ, ਅੱਗੇ ਪੜ੍ਹਦੇ ਆ, ਕਰਦੇ ਆ ਤੇ ਆਪਣੇ ਆਪਣੇ ਖਿੱਤੇ ਵਿੱਚ ਜਾਣਾ ਚਾਹੁੰਦੇ ਜਿਵੇਂ, ਤੇ ਉਹ ਤੁਹਾਡਾ ਮੀਡੀਆ ਦਾ ਬੜਾ ਯੋਗਦਾਨ ਹੁੰਦਾ। ਜਿਵੇਂ ਹੋਰ ਸਕੂਲਾਂ ਦਾ ਜਿਵੇਂ ਹੁੰਦਾ, ਵੱਧ ਤੋਂ ਵੱਧ ਬੰਦਾ ਫਿਰ ਉਹ ਮੈਚ ਕਰਦਾ ਕਿ ਵੀ ਇਸ ਸਕੂਲ ਦਾ ਉਸ ਤੋਂ ਵੱਧ ਹੋਵੇ, ਇਸ ਸਕੂਲ ਤੋਂ ਵੀ ਵੱਧ ਹੋਵੇ, ਤੇ ਉਹ ਹੋ ਰਿਹਾ, ਕਿਉਂਕਿ ਇਹ ਸਕੂਲ ਖਾਸ ਕਰਕੇ ਆਮ ਪਿੰਡਾਂ ਦੇ ਵਿਚਾਲੇ 'ਚ ਪੈ ਜਾਂਦਾ।
ਉਹ ਮੁਹੰਮਦ ਅਲੀ ਜਿਹਾ ਨੀ ਮਾਰ ਜੱਟ ਦੀ, ਸੜਕਾਂ ਨੂੰ ਚੁੰਮਦੀ ਆ ਕਾਰ ਜੱਟ ਦੀ। ਮੁਹੰਮਦ ਅਲੀ ਜਿਹਾ ਨੀ ਮਾਰ ਜੱਟ ਦੀ, ਸੜਕਾਂ ਨੂੰ ਚੁੰਮਦੀ ਆ ਕਾਰ ਜੱਟ ਦੀ। ਓਏ ਆੜੇ ਵਾਲੇ ਬੈਗ ਵਿੱਚ ਪੰਨੇ ਨੋਟ ਨੀ, ਅੱਖ ਲਾਲ ਛੋਟੀ ਨਾਲ ਟੈਂਪਰ ਸ਼ਾਟ ਨੀ। ਟੋਕੀਓ ਦਾ ਜੱਟ ਨੇ ਪਵਾਲੇ ਪਰਚੀ। ਓ ਮੁਹੰਮਦ ਅਲੀ ਜਿਹਾ ਨੀ ਮਾਰ ਜੱਟ ਦੀ, ਸੜਕਾਂ ਨੂੰ ਚੁੰਮਦੀ ਆ ਕਾਰ ਜੱਟ ਦੀ। ਮੁਹੰਮਦ ਅਲੀ ਜਿਹਾ ਨੀ ਮਾਰ ਜੱਟ ਦੀ। ਨੀ ਮੈਂ ਹੱਕ ਦੀ।
ਕਮਾਈ ਵਿੱਚ ਗੇੜੇ ਕਰਦਾ, ਗੇੜੇ ਕਰਦਾ, ਗੇੜੇ ਕਰਦਾ ਨੀ ਮੈਂ ਹੱਕ ਦੀ ਕਮਾਈ ਵਿੱਚ ਗੇੜੇ ਕਰਦਾ, ਸਾਲੇ ਵੱਜਦੇ ਸ਼ਰੀਕ ਨੇ ਫਰਾਡ ਮਾਰਦੇ। ਤੇਰੇ ਸ਼ਹਿਰ ਦੀ ਪੁਲਿਸ ਮੈਨੂੰ ਫੀਫ ਆਖਦੀ ਨੀ, ਤੇਰੇ ਹੁੱਟ ਦੇ ਨੇ ਮੁੰਡੇ ਮੈਨੂੰ ਵੋਟ ਮਾਰਦੇ। ਸ਼ਹਿਰ ਦੀ ਪੁਲਿਸ ਮੈਨੂੰ ਫੀਫ ਆਖਦੀ ਨੀ, ਤੇਰੇ ਹੁੱਟ ਦੇ ਨੇ ਮੁੰਡੇ ਮੈਨੂੰ ਵੋਟ ਮਾਰਦੇ।
ਪਰਫਾਰਮੈਂਸ ਸਾਰੀਆਂ ਹੀ ਸੀ, ਕਿਉਂਕਿ ਇੰਡੀਆ ਸੀ ਡਾਈਵਰਸਿਟੀ ਇਨ ਯੂਨਿਟੀ ਦਿਖਾਈ ਸੀ ਤੇ ਇੰਡੀਆ ਦੇ ਡਿਫਰੈਂਟ ਡਿਫਰੈਂਟ ਸਟੇਟਸ ਦੀ ਪਰਫਾਰਮੈਂਸ ਸੀ। ਮੇਨ ਸਾਡਾ ਮਤਲਬ ਕਿ ਜਿਵੇਂ ਅਸੀਂ ਪੰਜਾਬੀ ਸੱਭਿਅਤਾ ਨਾਲ ਜੁੜੇ ਹੋਏ ਆ ਤੇ ਮੋਸਟਲੀ ਸਾਡੇ ਪ੍ਰੋਗਰਾਮਸ, ਕਾਫੀ ਪ੍ਰੋਗਰਾਮ ਪੰਜਾਬੀ ਕਲਚਰ ਨੂੰ ਡਿਪਿਕਟ ਕਰਦੇ ਸੀ। ਅਲੱਗ-ਅਲੱਗ ਪਹਿਲੂਆਂ ਨੂੰ ਰੱਖਿਆ ਗਿਆ ਸੀ ਕਿ ਬੱਚੇ ਅੱਜ ਕੱਲ੍ਹ ਜਿਵੇਂ ਫੋਰਨ ਦਾ ਉਹਨਾਂ ਨੂੰ ਬੜਾ ਕਰੇਜ਼ ਹੁੰਦਾ, ਬੱਚੇ ਜਾਂਦੇ ਨੇ, ਪਿੱਛੋਂ ਨਹੀਂ ਦੇਖਦੇ ਕਿ ਮਾਂ-ਬਾਪ ਕਿਸ ਤਰ੍ਹਾਂ ਉਹਨਾਂ ਨੂੰ ਭੇਜਦੇ ਨੇ ਔਰ ਬਿਲਕੁਲ ਮਾਂ-ਬਾਪ ਨੂੰ ਭੁੱਲ ਜਾਂਦੇ ਨੇ। ਤਾਂ ਬੜਾ ਅੱਛਾ ਪਲੇ ਬੱਚਿਆਂ ਨੇ ਡਿਪਿਕਟ ਕੀਤਾ, ਇੱਕ ਮੈਸੇਜ ਕਨਵੇ ਕੀਤਾ ਸੁਸਾਇਟੀ ਨੂੰ। ਔਰ ਇਸ ਤੋਂ ਇਲਾਵਾ ਜਿੰਨੀਆਂ ਵੀ ਭੰਗੜਾ, ਗਿੱਧਾ, ਬੱਚਿਆਂ ਨੇ ਪੂਰੇ ਜੋਸ਼ ਨਾਲ ਪਰਫਾਰਮੈਂਸਸ
ਚੀਫ ਗੈਸਟ ਵਜੋਂ ਕੌਣ ਆਏ ਸੀ?
ਚੀਫ ਗੈਸਟ ਸਾਡੇ ਬਾਬਾ ਜੀ ਹੁੰਦੇ ਨੇ, ਬਾਬਾ ਗੁਰਚਰਨ ਸਿੰਘ ਜੀ, ਬਾਬਾ ਸੇਵਾ ਸਿੰਘ ਜੀ, ਬਾਬਾ ਬਲਜੀਤ ਸਿੰਘ ਜੀ। ਬਾਕੀ ਗੈਸਟ ਆਫ ਆਨਰਸ ਆਏ ਸੀ, ਅਲੱਗ-ਅਲੱਗ ਖੇਤਰ, ਫੀਲਡਸ ਤੋਂ ਆਏ ਸੀ, ਐਜੂਕੇਸ਼ਨ ਫੀਲਡਸ ਤੋਂ ਵੀ ਆਏ ਸੀ, ਬੀਪੀਓ ਸਾਹਿਬ ਆਏ ਸੀ, ਪ੍ਰਿੰਸੀਪਲਸ ਆਏ ਸੀ ਵੇਰੀਅਸ ਸਕੂਲਸ ਦੇ, ਫਿਰ ਆਪਣੇ ਇਲੈਕਟ੍ਰੀਕਲ ਡਿਪਾਰਟਮੈਂਟਸ ਤੋਂ ਵੀ ਜੇਈ ਸਾਹਿਬ ਆਏ ਸੀ, ਅਲੱਗ-ਅਲੱਗ ਪੁਲਿਸ ਡਿਪਾਰਟਮੈਂਟ ਤੋਂ ਆਏ ਹੋਏ ਸੀ, ਆਪਣੇ ਟ੍ਰੈਫਿਕ ਇੰਚਾਰਜ ਔਰ ਅਲੱਗ ਡੀਐਸਪੀ ਸਾਹਿਬ, ਅਲੱਗ-ਅਲੱਗ ਫੀਲਡਸ ਤੋਂ ਸਾਰੇ ਆਏ ਹੋਏ ਸੀ ਗੈਸਟ ਆਫ ਆਨਰਸ। ਤੇ ਅਸੀਂ ਉਹਨਾਂ ਦਾ ਬਹੁਤ ਤਹਿ ਦਿਲ
ਸਟੂਡੈਂਟ ਨੂੰ ਚ ਕੀ ਸੰਦੇਸ਼ ਜਿਹੜਾ ਤੁਹਾਡਾ ਹੈਗਾ, ਕਹਿਣਾ ਕੀ ਚਾਹੁੰਦੇ?
ਸਟੂਡੈਂਟਸ ਨੂੰ ਇਹੀ ਸੰਦੇਸ਼ ਹੈ ਕਿ ਦੇਖੋ, it's a all round development ਨਾ, ਪੜ੍ਹਾਈ ਦੇ ਨਾਲ ਨਾਲ, ਅਕੈਡਮਿਕਸ ਦੇ ਨਾਲ ਨਾਲ ਕੋ ਕਰਿਕੂਲਰ ਐਕਟੀਵਿਟੀਜ਼ ਵੀ ਮੈਟਰ ਕਰਦੀਆਂ ਨੇ। ਇਹ ਤੁਹਾਡਾ ਬ੍ਰਸ਼ ਅਪ ਕਰਦੀਆਂ ਨੇ, ਤੁਹਾਡੇ ਕੌਨਫੀਡੈਂਸ ਡਿਵੈਲਪ ਕਰਦੀਆਂ ਨੇ, ਤੁਹਾਡੇ ਸਕਿੱਲਸ ਨੂੰ ਬ੍ਰਸ਼ ਅਪ ਕਰਦੀਆਂ ਨੇ। ਤੇ ਸਭ ਸਾਰਿਆਂ ਨੂੰ ਧਿਆਨ ਵਿੱਚ ਰੱਖ ਕੇ ਤੁਹਾਨੂੰ ਸਭ ਪਹਿਲੂਆਂ ਨਾਲ, ਸਪੋਰਟਸ ਨੂੰ, ਅਕੈਡਮਿਕਸ ਨੂੰ ਔਰ ਕੋ ਕਰਿਕੂਲਰ ਨੂੰ ਲੈ ਕੇ ਆਪਣੇ ਆਪ ਨੂੰ ਇੰਪਰੂਵ ਕਰਨਾ ਚਾਹੀਦਾ, ਆਪਣੇ ਪਰਸਨੈਲਿਟੀ ਦਾ ਨਿਖਾਰ ਕਰਨਾ ਚਾਹੀਦਾ ਹੈ। ਔਰ ਸਕੂਲ ਹੀ ਐਸਾ ਪਲੇਟਫਾਰਮ ਹੈ ਜਿੱਥੇ ਤੁਸੀਂ ਆਪਣੀ ਸਭੀ ਸਕਿੱਲਸ ਨੂੰ ਪ੍ਰਦਰਸ਼ਿਤ ਕਰ ਸਕਦੇ ਹੋ।
ਕੋਈ ਆਣ ਕੇ ਮਾਈ ਦਾ ਲਾਲ ਟੱਕਰੇ, ਪੁੱਤ ਜੱਟਾਂ ਦੇ। ਮੋਢਿਆਂ ਤੇ ਡਾਂਗਾਂ ਯਾਰੋ ਉਂਗਲਾਂ 'ਚ ਛੱਲੇ, ਸਵਾ ਸਵਾ ਲੱਖ ਉੱਤੇ ਪੈਂਦੇ ਭਾਰੂ ਕੱਲੇ। ਮੋਢਿਆਂ ਤੇ ਡਾਂਗਾਂ ਯਾਰੋ ਉਂਗਲਾਂ 'ਚ ਛੱਲੇ, ਸਵਾ ਸਵਾ ਲੱਖ ਉੱਤੇ ਪੈਂਦੇ ਭਾਰੂ ਕੱਲੇ। ਤੂੰ ਮੈਂ ਚਾਦਰੇ ਪੈਰਾਂ ਦੇ ਵਿੱਚ ਖੁੱਸੇ, ਤੂੰ ਮੈਂ ਚਾਦਰੇ, ਚਾਦਰੇ ਪੈਰਾਂ ਦੇ ਵਿੱਚ ਖੁੱਸੇ, ਇਹਨਾਂ ਦੇ ਯਾਰ ਸ਼ੌਂਕ ਵੱਖਰੇ, ਪੁੱਤ ਜੱਟਾਂ ਦੇ, ਪੁੱਤ ਜੱਟਾਂ ਦੇ ਬਣਾਉਂਦੇ ਬੱਕਰੇ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਜਿਹੜਾ ਕਿ ਬੱਚਾ, ਮਤਲਬ ਵੀ ਗਰੀਬ ਬੱਚਾ ਵੀ ਪੜ੍ਹ ਸਕਦਾ ਨੇੜੇ ਆ ਕੇ, ਕਿਉਂਕਿ ਪਾਤੜਾਂ ਜਾਣ ਲੱਗਿਆ ਵੀ, ਆਉਣ ਜਾਣ ਲੱਗਿਆ ਘੰਟਾ ਖਰਾਬ ਹੋ ਜਾਂਦਾ ਹੈ।
ਦੂਜੇ ਸਕੂਲਾਂ ਨਾਲੋਂ ਇਹਦੀ ਵੱਖਰਾ ਕੀ ਲੱਗਦਾ ਤੁਹਾਨੂੰ?
ਪਿੰਡਾਂ ਦੇ ਵਿਚਾਲੇ ਹੋਣ ਕਰਕੇ ਜਿਹੜੇ ਆਮ ਤਬਕੇ ਦੇ ਮਤਲਬ ਲੋਕ ਹੈ ਨੇ, ਹਰ ਤਰ੍ਹਾਂ ਦੇ ਲੋਕ ਹੁੰਦੇ ਆ, ਪਰ ਉਹ ਮਤਲਬ ਵੀ ਜਿਹੜੇ ਨਹੀਂ ਇੰਨਾ ਉਹ ਕਰ ਸਕਦੇ ਫੀਸਾਂ ਵਗੈਰਾ ਦਾ ਤੇ ਹੋਰ ਬੱਸਾਂ ਵਗੈਰਾ ਦਾ, ਉਹ ਇੱਥੇ ਆ ਕੇ ਖੁਸ਼ ਨੇ।
ਹਾਂਜੀ, ਇਸੇ ਤਰ੍ਹਾਂ ਤਾਂ ਕਰਕੇ ਹੀ ਹੁਣ ਤੱਕ ਬੱਚਿਆਂ ਦੀ ਜਿਹੜੀ ਇਮੇਜ ਬਣੀ ਹੋਈ ਆ, ਮਤਲਬ ਕੁਆਂਟਿਟੀ ਬੱਚਿਆਂ ਦੀ ਉਨੀ ਦੀ ਉਨੀ ਹੈ, ਵੱਧ ਰਹੀ, ਮਤਲਬ ਘਟੀ ਨਹੀਂ ਹੈਗੀ।
ਜੀ ਜੀ
ਤੇ ਬਾਕੀ ਇਹ ਹੈਗਾ ਵੀ ਸਟਾਫ ਵੀ ਇੰਨਾ ਮਿਹਨਤ ਕਰ ਰਿਹਾ, ਸਟਾਫ ਦੀ ਮਿਹਨਤ ਕਰਕੇ ਹੀ ਇਹ ਸਕੂਲ ਉੱਚਾ ਜਾ ਰਿਹਾ।
ਧਾਰਮਿਕ ਖੇਤਰ ਵਿੱਚ ਕੀ?
ਧਾਰਮਿਕ ਖੇਤਰ ਵਿੱਚ ਕਾਫੀ ਕੁਛ ਕਰ ਰਹੇ ਆ। ਜਿਹੜਾ ਬੱਚਾ ਚਾਹੁੰਦਾ ਹੈ, ਉਹਨੂੰ ਇੱਥੋਂ ਦੇ ਇਲਾਵਾ ਅਸੀਂ ਨਾਨਕਸਰ ਵੀ ਕਲਾਸਾਂ ਲੱਗਦੀਆਂ ਹੁੰਦੀਆਂ ਨੇ, ਜਿਵੇਂ ਵੱਡੇ ਨਾਨਕਸਰ ਲੱਗਦੀਆਂ ਨੇ, ਕੋਈ ਬੱਚਾ ਇੰਪਰੂਵ ਕਰਕੇ ਉੱਥੇ ਵੀ ਚੀਜ਼ ਲੈ ਸਕਦਾ, ਮਤਲਬ ਪੜ੍ਹ ਸਕਦਾ ਉੱਥੇ। ਹਾਂਜੀ।
ਚਾਚੀ ਨਖਰੋ ਨਿਕਲ ਚੱਲੀ, ਨਿਕਲ ਚੱਲੀ, ਚੱਲੀ ਚਾਚੇ ਨਾਲ ਲੜ ਕੇ। ਬਾਈ ਚਾਚਾ ਕਹਿੰਦਾ ਜਾਣ ਦਿਓ, ਆਪਾਂ ਲਾਵਾਂਗੇ ਤੇਲ ਦੇ ਤੜਕੇ। ਬਾਈ ਚਾਚਾ ਕਹਿੰਦਾ ਜਾਣ ਦਿਓ, ਆਪਾਂ ਲਾਵਾਂਗੇ ਮੇਵਾ ਕੋਈ ਫੜ ਕੇ। ਬਾਈ ਚਾਚਾ ਕਹਿੰਦਾ ਜਾਣ ਦਿਓ। ਨੀ ਕੁੜੇ ਜੀਤਾ, ਨੀ ਆਹ ਲੰਬੜਾਂ ਦਾ ਹੀ ਬਾਰ ਐ। ਨੀ ਆਹੋ, ਇਹ ਢਹਿ ਜਾਣੇ ਲੰਬੜਾਂ ਦਾ ਹੀ ਬਾਰ ਐ। ਜਾਗ ਵੇ ਲੰਬੜਾ ਜਾਗ, ਤੇਰੀ ਜੋਰੂ ਭੱਜ ਗਈ, ਉਹ ਤਾਂ ਟੱਪ ਗਈ ਅੰਬਾਂ ਦਾ ਬਾਗ। ਲੰਬੜ ਕੁੱਟੀ ਦਾ, ਦੰਗੜ ਦੰਗੜ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ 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 ਕੁੱਟੀ ਦਾ। ਨੱਚਦੀ ਹੀਰ ਮੇਲਣ ਨੱਚਦੀ ਪਟੋਲਾ ਬਣ ਕੇ ਧਰਤੀ ਦੀ ਹਿੱਕ ਦੇ ਉੱਤੇ, ਮੇਲਣ ਨੱਚਦੀ ਪਟੋਲਾ ਬਣ ਕੇ ਧਰਤੀ ਦੀ ਹਿੱਕ ਦੇ ਉੱਤੇ, ਮੇਲਣ ਨੱਚਦੀ ਪਟੋਲਾ ਬਣ ਕੇ ਧਰਤੀ ਦੀ ਹਿੱਕ ਦੇ ਉੱਤੇ, ਮੇਲਣ ਨੱਚਦੀ ਪਟੋਲਾ ਬਣ ਕੇ ਧਰਤੀ ਦੀ ਹਿੱਕ ਦੇ ਉੱਤੇ। ਨਾਨਕੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਨਾਨਕੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਦਾਦਕੀਆਂ ਕੁੜੀਆਂ ਛੋਟੀਆਂ ਨੇ, ਮੂੰਹ ਦੀਆਂ ਮਿੱਠੀਆਂ ਦਿਲਾਂ ਦੀਆਂ ਖੋਟੀਆਂ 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 ਨੇ। ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਚੱਕ ਲੋ ਭੂਆ ਨੂੰ ਨਾੜਾ ਕਾਣਾ ਚੋਰੀ, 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 ਚੱਕ ਲੋ ਭੂਆ ਨੂੰ ਨਾੜਾ ਕਾਣਾ ਚੋਰੀ। ਲੰਬੜਾਂ ਦੇ ਵਿਹੜੇ ਨੀ ਮੈਂ ਜਾਗੋ ਲੈ ਕੇ ਆਈ ਆਂ, ਲੰਬੜਾਂ ਦੇ ਵਿਹੜੇ ਨੀ ਮੈਂ ਜਾਗੋ ਲੈ ਕੇ ਆਈ ਆਂ। ਸਾਰੇ ਪਿੰਡ ਵਿੱਚ ਮੱਚ ਗਈ ਏ ਦੁਹਾਈਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਪੈਰੀਂ ਝਾਂਜਰ ਛਣਕੇ, ਨੱਚ ਲੈ ਨੀ ਪਤਲੋ, ਨੱਚ ਲੈ ਪਟੋਲਾ ਬਣ ਕੇ, ਨੱਚ ਲੈ ਨੀ ਪਤਲੋ, ਨੱਚ ਲੈ ਪਟੋਲਾ।
ਐਵੇਂ ਮੇਲਿਆਂ ਸ਼ਰਾਰੂਆਂ ਨੇ ਥਾਵਾਂ ਕਿਹੜੀਆਂ, ਜਾਂ ਤੇ ਅਸਮਾਨ ਵਿੱਚ ਬਾਰੀ ਉੱਡਦੇ ਆ ਤੇ ਉੱਡਦੀਆਂ ਬਿੱਲੋ ਅਫਵਾਹਾਂ ਮੇਰੀਆਂ। ਜਾਂ ਤੇ ਅਸਮਾਨ ਵਿੱਚ ਬਾਰੀ ਉੱਡਦੇ ਆ ਤੇ ਉੱਡਦੀਆਂ ਬਿੱਲੋ ਅਫਵਾਹਾਂ ਮੇਰੀਆਂ। ਲੱਗਿਆ ਉਹ ਕਦੋਂ ਅੱਗੇ ਵਧਿਆ ਤੇ ਸੰਗਦੀ ਨੂੰ ਮੈਨੂੰ ਰੱਬ ਢੱਕਣਾ ਪਿਆ ਨੀ। ਸੱਚੀ ਮੈਨੂੰ ਉਹਦੀ ਨਾਲ ਮੇਰਾ ਪੁੱਛਿਆ ਪਿਆਰ ਨਾਲ ਚੰਦਰੇ ਦਾ ਮਾਣ ਮੈਨੂੰ ਰੱਖਣਾ ਪਿਆ ਨੀ। ਗਿਆ ਪਰਚੀ ਤੇ ਨੰਬਰ ਦੇ ਪਿੱਛੇ ਕੋਈ ਨਾ ਏ ਹੋ ਗਿਆ ਪਿਆਰ ਨੀ, ਸੱਚੀ ਮੈਨੂੰ ਵੀ ਨੀ ਪਤਾ ਕਿੱਦਾਂ ਆਏ। ਭੁੱਲ ਗਈ, ਭੁੱਲ ਗਈ, ਉਹਨੇ ਤੱਕਿਆ ਮੇਰੇ ਵੱਲ ਆਏ। ਹੋ ਗਿਆ ਪਿਆਰ ਨੀ, ਸੱਚੀ ਮੈਨੂੰ ਵੀ ਨੀ ਪਤਾ ਕਿੱਦਾਂ ਆਏ। ਸੰਗਦੀ ਸੰਗਦੀ ਕੁੜੀ ਆਵੇ, ਕੋਲੋਂ ਦੀ ਲੰਘ ਜਾਵੇ, ਸੁਰਖ ਬੁੱਲ੍ਹਾਂ ਚੋਂ ਹੱਸਦੀ ਉਹ ਅੱਖੀਆਂ ਚੋਂ ਸ਼ਰਮਾਵੇ। ਸੰਗਦੀ ਸੰਗਦੀ ਕੁੜੀ ਆਵੇ, ਕੋਲੋਂ ਦੀ ਲੰਘ ਜਾਵੇ, ਸੁਰਖ ਬੁੱਲ੍ਹਾਂ ਚੋਂ ਹੱਸਦੀ ਉਹ ਅੱਖੀਆਂ ਚੋਂ ਸ਼ਰਮਾਵੇ। ਤੈਨੂੰ ਦਿਖਣੇ ਦਾ ਚਾਅ ਕਿਵੇਂ ਦੱਸਾਂ ਬਿੱਲੋ ਨੀ, ਕੋਲ ਮੇਰੇ ਬਹਿ ਗੱਲ ਦੱਸਾਂ ਤੈਨੂੰ ਨੀ। ਦੁਨੀਆ ਤੋਂ ਦੂਰ ਤੇਰੇ ਚਿਹਰੇ ਦਾ ਨੂਰ, ਤੈਨੂੰ ਵੇਖਾਂ ਜਦ ਸੁਰਖੀ ਤੋਂ ਲਾਵੇਂ। ਸੰਗਦੀ ਸੰਗਦੀ ਕੁੜੀ ਆਵੇ, ਕੋਲੋਂ ਦੀ ਲੰਘ ਜਾਵੇ, ਸੁਰਖ ਬੁੱਲ੍ਹਾਂ ਚੋਂ ਹੱਸਦੀ ਉਹ ਅੱਖੀਆਂ ਚੋਂ ਸ਼ਰਮਾਵੇ। ਸੰਗਦੀ ਸੰਗਦੀ ਕੁੜੀ ਆਵੇ। ਚੰਨ ਫਿੱਕਾ ਲੱਗੇ ਜਿਵੇਂ ਈਦ ਤੋਂ ਬਿਨਾਂ, ਮੈਨੂੰ ਸਭ ਫਿੱਕਾ ਲੱਗੇ ਤੇਰੀ ਦੀਦ ਤੋਂ ਬਿਨਾਂ। ਰੀਝ ਲਾ ਕੇ ਰੱਬ ਨੇ ਬਣਾਏ ਕਿ ਰਾਤ ਸੁਪਨਿਆਂ ਵਿੱਚ ਪਾ ਕੇ ਜਾਨੀ ਏ ਪੀਣਾ। ਆਸ਼ਿਕਾਂ ਨੂੰ ਇੰਨਾ ਤੜਪਾਉਣਾ, ਸੋਹਣੀ ਨੂੰ ਸਤਾਉਣਾ, ਤੇਰੀ ਹੁੰਦੀ ਹੱਦ ਨੀ। ਜਾਣੇ ਜਾਣੇ ਰਾਹਾਂ ਵਿੱਚ ਆਵੇਂ ਤੇ ਫਿਰ ਟੱਕਰਾਵੇਂ, ਤੂੰ ਲੱਗੇ ਹਾਰੇ ਲੱਭਦੀ। ਨਾਲੇ ਜੱਟ ਨਾਲ ਗੱਭਰੂ ਯਾਰੀਆਂ, ਨਾਲੇ ਗਾਰੀਆਂ, ਕਿਉਂ ਬਲੀ ਕਰੇ ਜੱਗ ਦੀ।
ਅੱਖਾਂ ਨਾਲ ਕਰਦੀ ਇਸ਼ਾਰੇ, ਸੱਜੇ ਹੱਥ ਨਾਲ ਜ਼ੁਲਫਾਂ ਸਵਾਰੇ। ਕਿਹੜੀ ਗੱਲੋਂ ਫਿਕਰਾਂ ਆ ਕਰਦੀ, ਦੇਖ ਮੱਥੇ ਤੇ ਤਿਉੜੀਆਂ ਚੋਂ ਬਾਲ ਬਿੱਲੋ ਨੀ। ਮੈਂ ਸਿੱਧੇ ਅੱਖੀਂ ਰੱਬ ਨਾਲ ਜੋੜ ਕੁੜੇ, ਦੁੱਖ ਤੇਰੇ ਸਾਰੇ ਹੀ ਚੁਕਾ ਦਾਂ। ਅੱਖੀਂ ਰੱਬ ਨਾਲ ਜੋੜ ਕੁੜੇ, ਦੁੱਖ ਤੇਰੇ ਸਾਰੇ ਹੀ ਚੁਕਾ ਦਾਂ। ਇੱਕ ਵਾਰੀ ਜੇ ਤੂੰ ਹਾਂ ਕਰੇ, ਜਿੰਦ ਤੇਰੇ ਨਾਮ ਵੀ ਕਰਾ ਦਾਂ। ਭੈਣ ਮੇਰਾ ਬੋਲ ਕੇ ਤਾਂ ਦੱਸ ਕੁੜੇ, ਕੱਲੀ ਕੱਲੀ ਰੀਝ ਮੈਂ ਪੁਗਾ ਦਾਂ।
ਆ ਜਾ, ਆ ਜਾ ਨੀ ਆ ਜਾ, ਬਹਿ ਜਾ, ਲੈ ਜਾ ਮੈਂ ਤੈਨੂੰ, ਲੈ ਜਾ, ਲੈ ਜਾ ਮੈਂ ਤੈਨੂੰ ਦੂਰ ਸੋਹਣੀਏ। ਆ ਜਾ, ਆ ਜਾ ਨੀ ਆ ਜਾ, ਬਹਿ ਜਾ, ਲੈ ਜਾ ਮੈਂ ਤੈਨੂੰ, ਲੈ ਜਾ, ਲੈ ਜਾ ਮੈਂ ਤੈਨੂੰ ਦੂਰ ਸੋਹਣੀਏ।
ਸਾਰੇ ਟਾਊਨ ਵਿੱਚ ਖੁੱਤੀ, ਪੈਰੀਂ ਇਟਲੀ ਦੀ ਜੁੱਤੀ। ਸਾਰੇ ਟਾਊਨ ਵਿੱਚ ਖੁੱਤੀ, ਪੈਰੀਂ ਇਟਲੀ ਦੀ ਜੁੱਤੀ। ਟਾਊਨ ਵਿੱਚ ਖੁੱਤੀ, ਪੈਰੀਂ ਇਟਲੀ ਦੀ ਜੁੱਤੀ। ਨਾਲੇ ਜੁੱਤੀ ਥੱਲੇ ਰੱਖੀ ਐ ਜ਼ਮਾਨਾ ਫਿਰਦੇ, ਥੱਲੇ ਰੱਖੀ ਐ ਜ਼ਮਾਨਾ ਫਿਰਦੇ। ਮੁੰਡੇ ਹੁੱਡ ਵਿੱਚ, ਹੁੱਡ ਵਿੱਚ ਬੰਨ੍ਹ ਕੇ ਬੰਡਾਨਾ ਫਿਰਦੇ ਨੀ, ਮੁੰਡੇ ਜੱਟਾਂ ਵਾਲੇ ਬੰਨ੍ਹ ਕੇ ਬੰਡਾਨਾ ਫਿਰਦੇ, ਹੁੱਡ ਵਿੱਚ ਬੰਨ੍ਹ ਕੇ ਬੰਡਾਨਾ ਫਿਰਦੇ।
Clapping. What a performance, what a energy of the student.
DJ Nick Dhillon.
What a preparation. It's not over yet. It will still going.
ਓ ਮੁਹੰਮਦ ਅਲੀ ਜਿਹਾ ਨੀ ਮਾਰ ਜੱਟ ਦੀ, ਸੜਕਾਂ ਨੂੰ ਚੁੰਮਦੀ ਆ ਕਾਰ ਜੱਟ ਦੀ। ਮੁਹੰਮਦ ਅਲੀ ਜਿਹਾ ਨੀ ਮਾਰ ਜੱਟ ਦੀ, ਸੜਕਾਂ ਨੂੰ ਚੁੰਮਦੀ ਆ ਕਾਰ ਜੱਟ ਦੀ। ਓਏ ਆੜੇ ਵਾਲੇ ਬੈਗ ਵਿੱਚ ਪੰਨੇ ਨੋਟ ਨੀ, ਅੱਖ ਲਾਲ ਸ਼ਾਟੀ ਨਾਲ ਟੈਂਪਰ ਸ਼ਾਟ ਨੀ। ਬਹੁਤ ਜ਼ਿਆਦਾ ਜੱਟ ਨੇ ਪਵਾ ਲਏ ਪਰਚੇ। ਓ ਮੁਹੰਮਦ ਅਲੀ ਜਿਹਾ ਨੀ ਮਾਰ ਜੱਟ ਦੀ, ਸੜਕਾਂ ਨੂੰ ਚੁੰਮਦੀ ਆ ਕਾਰ ਜੱਟ ਦੀ। ਮੁਹੰਮਦ ਅਲੀ ਜਿਹਾ ਨੀ ਮਾਰ ਜੱਟ ਦੀ। ਨੀ ਮੈਂ ਹੱਕ ਦੀ ਕਮਾਈ ਵਿੱਚ ਗੇੜੇ ਕਰਦਾ, ਗੇੜੇ ਕਰਦਾ, ਗੇੜੇ ਕਰਦਾ। ਨੀ ਮੈਂ ਹੱਕ ਦੀ ਕਮਾਈ ਵਿੱਚ ਗੇੜੇ ਕਰਦਾ, ਸਾਲੇ ਭੱਜਦੇ ਸ਼ਰੀਕ ਨੇ ਫਰਾਡ ਮਾਰਦੇ। ਤੇਰੇ ਸ਼ਹਿਰ ਦੀ ਪੁਲਿਸ ਮੈਨੂੰ ਫੀਫ ਆਖਦੀ, ਤੇਰੇ ਉੱਡਦੇ ਨੇ ਮੁੰਡੇ ਮੈਨੂੰ ਗੋਟ ਮਾਰਦੇ। ਸ਼ਹਿਰ ਦੀ ਪੁਲਿਸ ਮੈਨੂੰ ਫੀਫ ਆਖਦੀ, ਤੇਰੇ ਉੱਡਦੇ ਨੇ ਮੁੰਡੇ ਮੈਨੂੰ ਗੋਟ ਮਾਰਦੇ। ਮੈਨੂੰ ਗੋਟ ਮਾਰਦੇ। ਤੇਰੇ ਉੱਡਦੇ ਨੇ ਮੁੰਡੇ ਮੈਨੂੰ ਗੋਟ ਮਾਰਦੇ।
ਔਕੜਾਂ ਤੋਂ ਡਰਦੇ ਨਾ ਔਕੜਾਂ ਤੋਂ ਡਰਦੇ, ਪਿੰਡੋਂ ਉੱਠ ਪਊਆ ਬਲੈਤੇ ਆਣ ਪੜ੍ਹ ਕੇ। ਸ਼ਹਿਰ ਆ ਕੇ ਚੱਕੀ ਕਾਲੀ ਸੀਗੀ ਯਾਰਾਂ ਨੇ, ਪੈਸੇ ਧੇਲੇ ਦਾ ਖਿਆਲ ਨਹੀਂ ਔਰਤਾਂ ਰੱਖਿਆ। ਉੱਤੇ ਦੀ ਆ ਗੋਰੀ ਸਾਡਾ ਹਾਲ ਪੁੱਛਦੀ, ਉਹ ਜਿੱਥੇ ਜੱਟਾਂ ਦੇ ਕਿੱਲੇ ਦਾ ਰੇਟ ਪਤਾ ਲੱਗਿਆ। ਉੱਤੇ ਦੀ ਆ ਗੋਰੀ ਸਾਡਾ ਹਾਲ ਪੁੱਛਦੀ, ਉਹ ਜਿੱਥੇ ਜੱਟਾਂ ਦੇ ਕਿੱਲੇ ਦਾ ਰੇਟ ਪਤਾ ਲੱਗਿਆ।
ਬਿੱਲੋ ਨੀ ਇਹ ਜੱਟ ਮਹਿਕਮਾ, ਪੂਰਾ ਫੱਟੇ ਚੱਕ ਮਹਿਕਮਾ। ਤੇਰੇ ਸ਼ਹਿਰ ਵਿੱਚ ਖੌਫ ਯਾਰ ਦਾ, ਆਉਂਦਾ ਫਿਰੇ ਤੱਕ ਮਹਿਕਮਾ। ਸੋਚ ਤੋਂ ਵੀ ਬਾਹਰ ਚੱਲਦੇ, ਨਾਲ ਜਿਹੜੇ ਯਾਰ ਚੱਲਦੇ, ਕਾਲੇ ਕਾਰੋਬਾਰ ਚੱਲਦੇ, ਤੇ ਦਿੰਦਾ ਨਹੀਂ ਉਹ ਫੱਕ ਮਹਿਕਮਾ। ਉਹ ਬਿੱਲੋ ਨੀ ਇਹ ਜੱਟ ਮਹਿਕਮਾ, ਪੂਰਾ ਫੱਟੇ ਚੱਕ ਮਹਿਕਮਾ। ਤੇਰੇ ਸ਼ਹਿਰ ਵਿੱਚ ਖੌਫ ਯਾਰ ਦਾ, ਆਉਂਦਾ ਫਿਰੇ ਤੱਕ ਮਹਿਕਮਾ। ਉਹ ਬਿੱਲੋ ਨੀ ਇਹ ਜੱਟ ਪੂਰਾ ਫੱਟੇ ਚੱਕ ਮਹਿਕਮਾ, ਤੇਰੇ ਸ਼ਹਿਰ ਵਿੱਚ ਖੌਫ ਯਾਰ ਦਾ, ਆਉਂਦਾ ਫਿਰ ਤੱਕ ਮਹਿਕਮਾ। ਮੈਂ ਰੋਜ਼ ਮੰਗਦਾ ਤੂੰ ਰਿੰਗ ਗੋਰੀਏ, ਹਵਾ 'ਚ ਉਡਾਈ ਫਿਰੇ ਵਿੰਗ ਗੋਰੀਏ। ਗੱਭਰੂ ਦੇ ਮੋਢੇ ਤੇ ਪਠਾਣੀ ਜੱਚਦਾ, ਤੇਰੇ ਪਾਇਆ ਹੋਇਆ ਪੈ ਗਿਆ ਸਲਿੰਗ ਗੋਰੀਏ। ਕਿਹੜਿਆਂ ਤਰੀਕਿਆਂ ਨਾਲ ਫੇਸ ਸੋਹਣੀਏ, ਦਿਲ ਸੋਚਣੀ ਕਰੇਂਗੀ ਨੀ ਤੂੰ ਸਾਂਭ ਜੱਟ ਦੀ। ਮੈਂ ਵੈਰੀਆਂ ਦੀ ਜਾਨ ਰੱਬ ਨਾਲ ਰੱਖਦਾ, ਤੂੰ ਮੁੱਠੀ ਵਿੱਚ ਰੱਖਦੀ ਏ ਜਾਨ ਜੱਟ ਦੀ। ਮੈਂ ਵੈਰੀਆਂ ਦੀ ਜਾਨ ਰੱਬ ਨਾਲ ਰੱਖਦਾ, ਤੂੰ ਮੁੱਠੀ ਵਿੱਚ ਰੱਖਦੀ ਏ ਜਾਨ ਜੱਟ ਦੀ। ਮੈਂ ਰੋਜ਼ ਮੰਗਦਾ ਤੂੰ ਰਿੰਗ ਗੋਰੀਏ।
See me roll up in the black and molly with the shotgun, shawty, when you walk up your body, baby, go on. We can run up any party, get lit like Diwali. If you stick with me, mommy, if I go wrong. Now don't forget, you can stack it up. I move so much, ain't no catching up. You know what it is, now baby, clap it up. On fire, your money, sing, grab it up.
ਤੇਰਾ ਦਿਲ ਸਾਡਾ ਏ ਤੇ ਸਾਡਾ ਦਿਲ ਤੇਰਾ, ਆਉਣ ਨਹੀਂ ਦਿੰਦਾ ਤੇਰੀ ਜ਼ਿੰਦਗੀ 'ਚ ਨੇਰਾ। ਉਹ ਲੇਖਾਂ 'ਚ ਲਿਖਾਇਆ ਤੈਨੂੰ ਨੀਲੀ ਛੱਤ ਵਾਲੇ ਉਸ ਜੱਜ ਤੋਂ, ਬਿੱਲੋ ਤੇਰੇ ਸੁੱਖ ਦੁੱਖ ਦੀ ਜ਼ਿੰਮੇਵਾਰੀ ਚੱਕ ਲਈ ਆ ਅੱਜ ਤੋਂ, ਬਿੱਲੋ ਤੇਰੇ ਸੁੱਖ ਦੁੱਖ ਦੀ ਜ਼ਿੰਮੇਵਾਰੀ ਚੱਕ ਲਈ ਆ ਅੱਜ ਤੋਂ, ਬਿੱਲੋ ਤੇਰੇ ਸੁੱਖ ਦੁੱਖ ਦੀ। ਸਾਡੇ ਕੁੱਤੇ ਨੂੰ ਹਵਾ ਤੇਰਾ ਚੰਗਾ ਪਹਿਰਾਵਾ ਨੀ, ਤੂੰ ਜੱਟ ਦੀ ਬਣਾਤੀ ਦੂਰੀ ਟੌਰ, ਜੱਟ ਦੀ ਬਣਾਤੀ ਦੂਰੀ ਟੌਰ ਤੋਂ, ਬਿੱਲੋ ਤੇਰੇ ਸੁੱਖ ਦੁੱਖ ਦੀ ਜ਼ਿੰਮੇਵਾਰੀ ਚੱਕ ਲਈ ਆ ਅੱਜ ਤੋਂ, ਬਿੱਲੋ ਤੇਰੇ ਸੁੱਖ ਦੁੱਖ ਦੀ ਜ਼ਿੰਮੇਵਾਰੀ ਚੱਕ ਲਈ ਆ ਅੱਜ ਤੋਂ, ਬਿੱਲੋ ਤੇਰੇ ਸੁੱਖ ਦੁੱਖ ਦੀ। ਤੇਰੀ ਲਾਈਫ ਵਿੱਚ ਖੱਜਲ ਖੁਆਰੀ ਤੇ ਨੀਗਾ ਪਿਆਰ ਕਾਸ ਤੋਂ। ਮੈਨੂੰ ਸੌਫਟ ਜੁੱਲੜੀ ਪਸੰਦ ਆ, ਤੂੰ ਕਰੇ ਤੜ ਤੜ ਕਾਸ ਤੋਂ। ਵੇ ਤੂੰ ਬਿਨਾਂ ਪੜ੍ਹੇ ਬਣ ਗਿਆ ਗੁੰਡਾ ਟੌਪ ਦਾ, ਬਿਨਾਂ ਪੜ੍ਹੇ ਬਣ ਗਿਆ ਗੁੰਡਾ ਟੌਪ ਦਾ। ਤੇ ਮੈਂ ਅੱਧੀ ਅੱਧੀ ਰਾਤ ਤੱਕ ਪੜ੍ਹਦੀ। ਵੇ ਤੂੰ ਤੋੜਨ ਲਈ ਹੱਡ ਵੈਲ ਪੁਣੇ ਕਰਦਾ, ਤੇ ਮੈਂ ਜੋੜਨ ਲਈ ਨੌਕਰੀ ਕਰਦੀ। ਤੋੜਨ ਲਈ ਹੱਡ ਵੈਲ ਪੁਣੇ ਕਰਦਾ, ਤੇ ਮੈਂ ਜੋੜਨ ਲਈ ਨੌਕਰੀ ਕਰਦੀ। ਤੇਰੇ ਲੱਗੇ ਤੇ ਲੱਗਾ।
What a energy, please.
Remember, it's not winning that is most important, but the spirit of participation and giving your best. Let's continue to support and celebrate each other's achievements.
ਓ ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ, ਓ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਓ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ। ਓ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਓ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਬਈ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ। ਹਾਏ ਉੱਡਦੇ ਉੱਡਦੇ ਭੌਰ ਆ ਗਏ ਨੀ ਪਰਦੇਸੀ, ਬਈ ਤੇਰੇ ਜੋਬਨਾਂ ਦੇ ਲੈਣ ਨੀ ਨਜ਼ਾਰੇ। ਕੱਲਾ ਨਾ ਕਰ ਐਵੇਂ ਚੁੰਨੀ ਸਾੜ ਪਵੇਂਗੀ ਨੀ ਕੁੜੀਏ, ਕੱਲਾ ਨਾ ਕਰ ਐਵੇਂ ਚੁੰਨੀ ਸਾੜ ਪਵੇਂਗੀ ਨੀ ਕੁੜੀਏ। ਤੇਰੇ ਘੁੰਡ ਵਿੱਚ ਬਲਦੇ ਦਿਸਦੇ ਦੋ ਅੰਗਿਆਰੇ।
Available on iTunes.
ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ। ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ। ਪੁੱਤ ਜੱਟਾਂ ਦੇ।
ਮੋਢਿਆਂ ਤੇ ਡਾਂਗਾਂ ਯਾਰੋ ਉਂਗਲਾਂ 'ਚ ਛੱਲੇ, ਸਵਾ ਸਵਾ ਲੱਖ ਉੱਤੇ ਪੈਂਦੇ ਭਾਰੂ ਕੱਲੇ।
ਮੋਢਿਆਂ ਤੇ ਡਾਂਗਾਂ ਯਾਰੋ ਉਂਗਲਾਂ 'ਚ ਛੱਲੇ, ਸਵਾ ਸਵਾ ਲੱਖ ਉੱਤੇ ਪੈਂਦੇ ਭਾਰੂ ਕੱਲੇ।
ਤੂੰ ਚਾਦਰੇ ਪੈਰਾਂ ਦੇ ਵਿੱਚ ਖੁੱਸੇ, ਤੂੰ ਚਾਦਰੇ,
ਚਾਦਰੇ ਪੈਰਾਂ ਦੇ ਵਿੱਚ ਖੁੱਸੇ, ਇਹਨਾਂ ਦੇ ਯਾਰ ਸ਼ੌਂਕ ਵੱਖਰੇ। ਪੁੱਤ ਜੱਟਾਂ ਦੇ,
ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਜੇ ਤੇਰੀ ਉਂਗਲੀ ਤੇ ਗੁੱਤ ਨੱਚਦੀ, ਸਾਡੇ ਪੇਚਾਂ ਉੱਤੇ ਬਾਜ ਗੋਰੀਏ। ਨੀ ਜਦੋਂ ਬਾਠਾਂ ਵਾਲਾ ਬਾਠ ਆਖਦੀ, ਸਾਡਾ ਛੁੱਟ ਜੇ ਰਿਆਜ਼ ਗੋਰੀਏ। ਨੀ ਸੂਈ ਆਸ਼ਕੀ ਦੀ ਲਾਲ ਟੱਕਦਾ, ਫਿਰੇ ਤੇਰੇ ਪਿੱਛੇ ਝਾੜੀ ਗੱਭਰੂ। ਨੀ ਇੱਕ ਬੱਲੀਏ ਜਨੂੰਨ ਪਿਆਰ ਦਾ।
ਦੂਜੀ ਕਰੇ ਸਰਦਾਰੀ ਗੱਭਰੂ, ਨੀ ਇੱਕ ਬੱਲੀਏ ਜਨੂਨ ਪਿਆਰ ਦਾ, ਦੂਜੀ ਕਰੇ ਸਰਦਾਰੀ ਗੱਭਰੂ। ਨੀ ਤੂੰ ਯਾਰੀਆਂ ਦੀ ਚੱਕੀ ਫਿਰਦਾ, ਲਈ ਤਾਂ ਤੇਰੇ ਪਿੱਛੇ ਲੀਵ ਜੱਟੀਏ। ਮੁੰਡਾ ਡੀਜੀਪੀ ਦੇ ਅਹੁਦੇ ਨਾਲ ਦਾ, 6 ਫੁੱਟ ਦੇ ਕਰੀਬ ਜੱਟੀਏ। ਮੁੰਡਾ ਡੀਜੀਪੀ ਦੇ ਅਹੁਦੇ ਨਾਲ ਦਾ, 6 ਫੁੱਟ ਦੇ ਕਰੀਬ ਜੱਟੀਏ। ਹੋ ਡੀਪ ਗਲੇ ਦੇ ਖਿਲਾਫ ਬੋਲਦਾ, ਜੈ ਜੜਾਉਂਦਾ ਏ ਗਰਾਰੀ ਗੱਭਰੂ। ਨੀ ਇੱਕ ਬੱਲੀਏ ਜਨੂਨ ਪਿਆਰ ਦਾ, ਦੂਜੀ ਕਰੇ ਸਰਦਾਰੀ ਗੱਭਰੂ। ਨੀ ਇੱਕ ਬੱਲੀਏ ਜਨੂਨ ਪਿਆਰ ਦਾ, ਦੂਜੀ ਕਰੇ ਸਰਦਾਰੀ ਗੱਭਰੂ। ਦੂਜੀ ਕਰੇ ਸਰਦਾਰੀ ਗੱਭਰੂ, ਦੂਜੀ ਕਰੇ ਸਰਦਾਰੀ।
ਉਹ ਲੈਕਚਰ ਲਾ ਕੇ ਨਿਕਲੀ, ਉਹ ਮੈਂ ਖੜਾ ਸੀ ਯਾਰਾਂ ਨਾਲ, ਪੈਰੀਂ ਜੁੱਤੀ ਪਹੁੰਚੇ ਚੱਕਵੇਂ, ਸਿਰ ਤੇ ਚੁੰਨੀ ਸੀ ਨਾਲ। ਉਹ ਪੈਰੀਂ ਜੁੱਤੀ ਪਹੁੰਚੇ ਚੱਕਵੇਂ, ਸਿਰ ਤੇ ਚੁੰਨੀ ਸੀ ਨਾਲ। ਉਹ ਨਜ਼ਰਾਂ ਮਿਲਾਉਣੋਂ ਸੰਗਦੀ, ਨਜ਼ਰਾਂ ਮਿਲਾਉਣੋਂ ਸੰਗਦੀ ਬਈ, ਅੱਖਾਂ ਢੱਕੀਆਂ ਗੁੱਚੀ ਨਾਲ।
ਉਹ ਦੱਸੀਂ ਬਈ ਨਛੱਤਰ ਗਿੱਲ, ਅੱਗੇ ਕੀ ਹੋਇਆ?
ਸਾਲ ਪਿਛਲੇ ਤੋਂ ਬੜੀ ਅੱਤ ਚੱਕੀ ਫਿਰਦਾ ਸੀ, ਇਹਦੇ ਨਾਲ ਦਾ ਹਰੇਕ ਸਮਝਾਉਂਦਾ ਚਿਰ ਦਾ। ਸਾਲ ਪਿਛਲੇ ਤੋਂ ਬੜੀ ਅੱਤ ਚੱਕੀ ਫਿਰਦਾ ਸੀ, ਇਹਦੇ ਨਾਲ ਦਾ ਹਰੇਕ ਸਮਝਾਉਂਦਾ ਚਿਰ ਦਾ ਸੀ। ਆਹ ਨਾ ਟਲਿਆ ਚੰਦ ਚੜ੍ਹਾਤਾ ਕੁੜੇ ਨੀ ਤੇਰੀ ਕੈਟ ਵਾਕ ਨੇ। ਆਹ ਪੱਟ ਚੋਂ ਫੈਰ ਕਢਵਾਤਾ ਕੁੜੇ ਨੀ ਤੇਰੀ ਕੈਟ ਵਾਕ ਨੇ। ਆਹ ਪੱਟ ਚੋਂ ਫੈਰ, ਦੇਖ ਪੱਟ ਚੋਂ ਫੈਰ ਕਢਵਾਤਾ ਕੁੜੇ ਨੀ ਤੇਰੀ ਕੈਟ ਵਾਕ ਨੇ।
ਹੋ ਜੱਟ ਦੀ ਪਠਾਣੀ ਕਰਤੀ ਕਲੋਮਨੀ ਆ, ਜੱਟ ਨੇ ਬਣਾਤਾ ਘਰ ਗੰਨ ਹੋਮ ਨੀ ਆ। ਜੱਟ ਦੀ ਪਠਾਣੀ ਕਰਤੀ ਕਲੋਮਨੀ ਆ, ਜੱਟ ਨੇ ਬਣਾਤਾ ਘਰ ਗੰਨ
ਹੋਮ ਨੀ, ਨਸ਼ੇ ਪੱਤੇ ਦਾ ਨਾ ਕੋਈ ਸ਼ੌਕ ਰੱਖਿਆ, ਰੂਸ ਤੋਂ ਮੰਗਾਉਂਦਾ ਹਥਿਆਰ ਜੱਟੀਏ। How gold ਦੀ ਰਿੰਗ ਨੀ ਤੂੰ ਫਿਰੇ ਭਾਲਦੀ, ਜੱਟ ਪਿੱਤਲ ਦਾ ਕਰੇ ਕਾਰੋਬਾਰ ਜੱਟੀਏ। ਗੋਲਡ ਦੀ ਰਿੰਗ ਨੀ ਤੂੰ ਫਿਰੇ ਭਾਲਦੀ, ਜੱਟ ਪਿੱਤਲ ਦਾ ਕਰੇ ਕਾਰੋਬਾਰ ਜੱਟੀਏ।
ਜ਼ੋਰਦਾਰ ਤਾੜੀਆਂ ਇਸ ਪਰਫਾਰਮੈਂਸ।